ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੇਲ ਲਹੋ ਦਇਆਲ ਟਹਿ ਪੈ ਦੁਆਰਿਆ। ਮੇਲ ਲਹੋ ਦਇਆਲ।
ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ, ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ, ਮਹਿੰਗੇ ਨੇ ਅਸੂਲ ਇਸ ਦੇ ਖੰਡੇ ਦੀ ਧਾਰੀ ਆ, ਧਾਰੀ ਆ, ਧਾਰੀ ਆ। ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ, ਸੁਣਿਆ ਸਰਦਾਰਾ ਵੇ ਤੇਰੀ ਵੇ। ਸਿਰ ਤੇ ਦਸਤਾਰ ਸਜਾਉਣਾ ਗੁਰੂਆਂ ਨੇ ਬਖਸ਼ੀ ਤੈਨੂੰ, ਕਈਆਂ ਦੇ ਸੀਸ ਲੱਥੇ ਨੇ ਮਿਲ ਗਈ ਨਾ ਸਸਤੀ ਤੈਨੂੰ। ਹੋ ਸਿਰ ਤੇ ਦਸਤਾਰ ਸਜਾਉਣਾ ਗੁਰੂਆਂ ਨੇ ਬਖਸ਼ੀ ਤੈਨੂੰ, ਕਈਆਂ ਦੇ ਸੀਸ ਲੱਥੇ ਨੇ ਮਿਲ ਗਈ ਨਾ ਸਸਤੀ ਤੈਨੂੰ। ਇਹਨੂੰ ਕਦੇ ਬੰਨਦਿਆਂ ਬੰਨਦਿਆਂ, ਇਹਨੂੰ ਕਦੇ ਬੰਨਦਿਆਂ ਬੰਨਦਿਆਂ ਗੱਲ ਕੋਈ ਵਿਚਾਰੀ ਆ, ਵਿਚਾਰੀ ਆ, ਵਿਚਾਰੀ ਆ। ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ, ਸੁਣਿਆ ਸਰਦਾਰਾ ਵੇ ਤੇਰੀ ਵੇ।
ਹੋ ਮੰਨਿਆ ਤੇਰੀ ਉਮਰ ਨਿਆਣੀ, ਪੱਗ ਬੰਨ ਕੇ ਕਿਉਂ ਲੜਦਾ ਏ? ਹੋ ਹੋ ਮੰਨਿਆ ਤੇਰੀ ਉਮਰ ਨਿਆਣੀ, ਪੱਗ ਬੰਨ ਕੇ ਕਿਉਂ ਲੜਦਾ ਏ? ਅੱਜ ਹੋਰਾਂ ਤੇ ਅੱਖ ਰੱਖਦਾ ਏ, ਅੱਜ ਹੋਰਾਂ ਤੇ ਅੱਖ ਰੱਖਦਾ ਏ, ਕੱਲ ਤੇਰੀ ਦੀ ਵਾਰੀ ਐ, ਵਾਰੀ ਐ, ਵਾਰੀ ਐ। ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਐ, ਸੁਣਿਆ ਸਰਦਾਰਾ ਵੇ ਤੇਰੀ ਵੇ। ਬੰਨਦੇ ਓ ਰੰਗ ਬਰੰਗੀਆਂ ਪੱਗਾਂ ਦਾ ਇਤਿਹਾਸ ਬੜਾ ਏ, ਕਿੰਦਿਆ ਤੈਥੋਂ ਲਿਖਣੀ ਓ ਹੋਣਾ ਰੁਤਬਾ ਏ ਖਾਸ ਬੜਾ ਏ। ਹੋ ਬੰਨਦੇ ਓ ਰੰਗ ਬਰੰਗੀਆਂ ਪੱਗਾਂ ਦਾ ਇਤਿਹਾਸ ਬੜਾ ਏ, ਕਿੰਦਿਆ ਤੈਥੋਂ ਲਿਖਣੀ ਹੋਣਾ ਰੁਤਬਾ ਏ ਖਾਸ ਬੜਾ ਏ। ਕਈਆਂ ਲਈ ਫੈਸ਼ਨ ਬਣ ਗਈ, ਕਈਆਂ ਲਈ ਫੈਸ਼ਨ ਬਣ ਗਈ, ਗੱਲ ਤਾਂ ਵੰਗਾਰੀ ਐ, ਵੰਗਾਰੀ ਐ, ਵੰਗਾਰੀ ਐ। ਸੁਣਿਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਐ, ਸੁਣਿਆ ਸਰਦਾਰਾ ਵੇ ਤੇਰੀ।
ਹੋ ਮੈਨੂੰ ਆਉਂਦੇ ਨੀ ਛਲਾਵੇ, ਗੱਲ ਸਿੱਧੀ ਦਿਲੋਂ ਆਵੇ, ਹੋ ਮੈਂ ਪੂਰਾ ਦਿਲਦਾਰਾਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਹੀ ਸਰਦਾਰਾਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਹੀ ਸਰਦਾਰਾਂ। ਕੱਲਾ ਕੱਪੜਾ ਨਾ ਜਾਣੀ ਸੱਤਾਂ ਮੀਟਰਾਂ ਦੀ ਪੱਗ, ਓਏ ਇਹਦੇ ਰੁਤਬੇ ਲਈ ਲੱਗ ਜੂ ਜਹਾਨ ਵਿੱਚ ਅੱਗ। ਕੱਲਾ ਕੱਪੜਾ ਨਾ ਜਾਣੀ ਸੱਤਾਂ ਮੀਟਰਾਂ ਦੀ ਪੱਗ, ਇਹਦੇ ਰੁਤਬੇ ਲਈ ਲੱਗ ਜੂ ਜਹਾਨ ਵਿੱਚ ਅੱਗ। ਜੇ ਨਾ ਸਾਂਭੀ ਸਰਦਾਰੀ ਕਾਹਦੀ ਰਹਿ ਗਈ ਜ਼ਿੰਮੇਵਾਰੀ, ਓਏ ਮੈਂ ਚੀਤੇ ਦਾ ਸਵਾਰਿਆਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ।
ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਾਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਾਂ। ਉਹ ਲੱਖ ਹੋਊ ਕੋਈ ਅਮੀਰ ਏ ਵਿਕਾਊ ਨੀ ਜ਼ਮੀਰ, ਮੈਂ ਗੁਰੂ ਦਾ ਪਹਿਰੇਦਾਰ ਆਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਾਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਾਂ। ਕਿਸੇ ਹੋਰ ਦਾ ਨਹੀਂ ਪਤਾ, ਮੈਂ ਤਾਂ ਮੰਨਾਂ ਇਹਨੂੰ ਤਾਜ। ਉਹ ਜੋ ਵੀ ਬੰਨਦਾ ਉਹ ਮੰਨੇ, ਇਹੋ ਚਾਹੁੰਦਾ ਰਵੀ ਰਾਜ। ਕਿਸੇ ਹੋਰ ਦਾ ਨਹੀਂ ਪਤਾ, ਮੈਂ ਤਾਂ ਮੰਨਾਂ ਇਹਨੂੰ ਤਾਜ। ਜੋ ਵੀ ਬੰਨਦਾ ਉਹ ਮੰਨੇ, ਇਹੋ ਚਾਹੁੰਦਾ ਰਵੀ ਰਾਜ। ਇੱਕ ਜਾਤਾਂ ਵਾਲਾ ਰੌਲਾ, ਦੂਜਾ ਸਾਧਾਂ ਵਾਲਾ ਚੋਲਾ, ਇਹਨਾਂ ਦੋਵਾਂ ਵਿੱਚੋਂ ਬਾਹਰ ਆ। ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਿਆਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਿਆਂ। ਉਹ ਨਾ ਮੈਂ ਸ਼ੌਂਕ ਦੇ ਲਈ ਬੰਨਾ, ਨਾ ਵਿਖਾਵਿਆਂ ਲਈ ਪੱਗ ਨੀ, ਮੈਂ ਹੈਗਾ ਈ ਸਰਦਾਰਿਆਂ।
ਕੱਢ ਦਿੰਦੇ ਆ ਤੇਰਾ ਮੁੰਡੇ ਮਾਰ ਕੇ ਹੀ ਦਾ ਸਵਾ ਲੱਖ ਨਾਲ ਖਹਿਜੇ ਸਾਡਾ ਸੱਤਰਾਂ ਦਾ ਬਾਬਾ। ਉੱਠੇ ਪਿੰਡਾਂ ਚੋਂ ਤੇ ਘੁੰਮੇ ਨੀ ਉਹ ਲੈ ਕੇ ਗੁਲਾਬ, ਮੁੰਡਾ ਰੀਪ੍ਰਜ਼ੈਂਟ ਦੇਖ ਕਰਦਾ ਪੰਜਾਬ। ਵੱਡੇ ਹੋਏ ਆ ਜੋ ਸ਼ੇਰ ਨਲੂਏ ਨੂੰ ਫੜ ਕੇ, ਗਈਆਂ ਸੁੱਥਣਾ ਸੰਭਾਲੀਆਂ ਸੀ ਜੀ ਤੋਂ ਡਰ ਕੇ। ਰਾਹੇ ਪੈ ਗਏ ਸੀ ਵਿਰੋਧੀ ਜੀ ਤੋਂ ਹੀਰ ਮੰਨ ਕੇ। ਰੋਬ ਵੱਖਰਾ ਹੀ ਹੁੰਦਾ, ਵੱਖਰਾ ਹੀ ਹੁੰਦਾ, ਰੋਬ ਵੱਖਰਾ ਹੀ ਹੁੰਦਾ ਸਾਡਾ ਪੱਗ ਬੰਨ ਕੇ, ਰੋਬ ਵੱਖਰਾ ਹੀ ਹੁੰਦਾ। ਨਹੀਂ ਫਿਰੇ ਜਜ਼ਬਾਤਾਂ ਨਾਲ ਅੱਗ ਬੰਨ ਕੇ, ਰੋਬ ਵੱਖਰਾ ਹੀ ਹੁੰਦਾ, ਵੱਖਰਾ ਹੀ ਹੁੰਦਾ ਸਾਡਾ ਪੱਗ ਬੰਨ ਕੇ, ਰੋਬ ਵੱਖਰਾ ਹੀ ਹੁੰਦਾ।
ਸਤਿਕਾਰ ਦੀ ਗੱਲ ਕਰਦਾ ਹੋਇਆ ਗਿਆਰ੍ਹਵਾਂ ਦਸਤਾਰ ਮਾਰਚ ਆਪ ਜੀ ਦੇ ਇਲਾਕੇ ਵਿੱਚ ਪਹੁੰਚਿਆ ਹੋਵੇਗਾ। ਸੋ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸ਼ਮੂਲੀਅਤ ਕਰਾਉਣ ਇਸ ਦਸਤਾਰ ਮਾਰਚ ਦੇ ਵਿੱਚ।
ਸੱਚ ਬੋਲਣੋਂ ਜ਼ਬਾਨ ਰੁਕ ਸਕਦੀ ਨਹੀਂ, ਲੱਤ ਸਕਦੀ ਏ ਧੌਣ ਝੁਕ ਸਕਦੀ ਨਹੀਂ, ਕੋਈ ਦਾਗ ਨਹੀਂ ਪੱਗ ਸੁੱਚੀ ਰੱਖੀ
ਸੋਹਣੀਆਂ ਦਸਤਾਰਾਂ ਵਾਲੇ ਵੀਰ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹਿਣ।
ਉੱਚੀ ਰੱਖੀ। ਨਹੀਂ ਮਾੜੀਆਂ ਨਿਭਾਈਆਂ ਜਿੱਥੇ ਯਾਰੀਆਂ ਨਿਭਾਈਆਂ, ਹੁਣ ਵੈਰ ਜੱਪਿਆਂ ਅਸੀਂ ਸਾਰੀਆਂ ਨਿਭਾਈਆਂ। ਬੰਦੇ ਦੋਗਲੇ ਜੇ ਰੱਖੇ ਨੇ ਅਲੱਗ ਬਣ ਕੇ, ਰੋਬ ਵੱਖਰਾ ਹੀ ਹੁੰਦਾ, ਵੱਖਰਾ ਹੀ ਹੁੰਦਾ, ਰੋਬ ਵੱਖਰਾ ਹੀ ਹੁੰਦਾ ਸਾਡਾ ਪੱਗ ਬੰਨ ਕੇ, ਰੋਬ ਵੱਖਰਾ ਹੀ ਹੁੰਦਾ। ਨਹੀਂ ਫਿਰੇ ਜਜ਼ਬਾਤਾਂ ਨਾਲ ਅੱਗ ਕੇ ਰੋਬ ਵੱਖਰਾ ਹੀ ਹੁੰਦਾ, ਵੱਖਰਾ ਹੀ ਹੁੰਦਾ ਸਾਡਾ ਪੱਗ ਬੰਨ ਕੇ ਰੋਬ ਵੱਖਰਾ ਹੀ ਹੁੰਦਾ। ਗੁੱਟ ਜਿਹਦੇ ਕੜਾ ਸਿਰ ਉੱਤੇ ਪਾਕਿਆ, ਜਿਹਦੇ ਹੱਥ ਤਿੰਨ ਫੁੱਟੀ ਜਿੱਥੋਂ ਡਰੇ ਜਾਗਿਆ।
ਬਾਈ ਜੀ, ਮਾੜਾ ਇੱਧਰ ਨੂੰ ਆ ਜਾਓ। ਹਲੋ।
ਮਾੜੇ ਮਜ਼ਲੂਮ ਤੇ ਨਾ ਵਾਰ ਕਦੇ ਮਾੜੇ ਮਜ਼ਲੂਮ ਤੇ ਨਾ ਵਾਰ ਕਦੇ ਕਰੇ, ਇਹੋ ਜਿਹੇ ਸਾਡੇ ਕਿਰਦਾਰ ਹੁੰਦੇ ਆ।
ਥੋੜਾ ਉਰੇ ਨੂੰ ਹੋ ਜਾਓ।
ਜਿਹੜੇ ਜ਼ੁਲਮਾਂ ਨੂੰ ਵੇਖ ਕਦੇ ਚੁੱਪ ਨਹੀਂ ਰਹਿੰਦੇ, ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ, ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ। ਅਣਖੀ ਉਹ ਬੰਦੇ ਸਰਦਾਰ ਹੁੰਦੇ ਆ, ਅਣਖੀ ਉਹ ਬੰਦੇ ਸਰਦਾਰ ਹੁੰਦੇ ਆ। ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ, ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ। ਜ਼ੁਲਮਾਂ ਨੂੰ ਵੇਖ ਕਦੇ ਚੁੱਪ ਨਹੀਂ
ਰੱਖਦਾ ਅਕਾਲ ਨੂੰ।
ਦਬਾਉਣਾ ਜਾਣਦੇ, ਹਾਕਮਾਂ ਨੂੰ ਸਬਕ ਸਿਖਾਉਣਾ ਜਾਣਦੇ। ਘੋੜੇ ਦੀਆਂ ਕਾਠੀਆਂ ਤੇ ਘਰ ਜਿਨ੍ਹਾਂ ਦੇ, ਭੁੱਖੇ ਵੀ ਉਹ ਭਾਣਾ ਨੇ ਗੁਰੂ ਦਾ ਮਾਣਦੇ। ਦਬਦੇ ਨੀ ਦਬਾਉਣਾ ਜਾਣਦੇ, ਹਾਕਮਾਂ ਨੂੰ ਸਬਕ ਸਿਖਾਉਣਾ ਜਾਣਦੇ। ਘੋੜੇ ਦੀਆਂ ਕਾਠੀਆਂ ਤੇ ਘਰ ਜਿਨ੍ਹਾਂ ਦੇ, ਭੁੱਖੇ ਵੀ ਉਹ ਭਾਣਾ ਨੇ ਗੁਰੂ ਦਾ ਮਾਣਦੇ।
ਦਸਤਾਰ ਹੈ ਤਾਂ ਸਰਦਾਰ ਹੈ, ਦਸਤਾਰ ਹੈ ਤਾਂ ਸਰਦਾਰ ਹੈ, ਦਸਤਾਰ ਹੈ ਤਾਂ ਸਰਦਾਰ ਹੈ, ਦਸਤਾਰ ਹੈ ਤਾਂ ਸਰਦਾਰ ਹੈ।
ਹਾਂਜੀ, ਪੇਸ਼ ਹੈ ਮੇਰੇ ਵੱਡੇ ਵੀਰ।
ਮੌਤ ਨੂੰ ਵੀ ਸਾਹਮਣੇ ਨਾ ਦੇਖ ਕੇ ਡਰੇ, ਮੌਤ ਨੂੰ ਵੀ ਸਾਹਮਣੇ ਨਾ ਦੇਖ ਕੇ ਡਰੇ, ਮੂਹਰੇ ਜੋ ਵੀ ਅੜੇ ਉਹ ਖਵਾਰ ਹੁੰਦੇ ਆ। ਜਿਹੜੇ ਜ਼ੁਲਮਾਂ ਨੂੰ ਵੇਖ ਕਦੇ ਚੁੱਪ ਨਹੀਂ ਰਹਿੰਦੇ, ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ, ਇਹੋ ਜਿਹੇ ਬੰਦੇ ਸਰਦਾਰ ਹੁੰਦੇ ਆ। ਅਣਖੀ ਉਹ ਬੰਦੇ ਸਰਦਾਰ ਹੁੰਦੇ ਆ, ਅਣਖੀ ਉਹ ਬੰਦੇ ਸਰਦਾਰ ਹੁੰਦੇ ਆ।
ਪਿਤਾ ਦਿੱਲੀ ਵਿੱਚ ਜਿਨ੍ਹਾਂ ਲਈ ਤੂੰ ਵਾਰਿਆ, ਡਾਢਾ ਹਿੰਦੂਆਂ ਲਈ ਕਸ਼ਟ ਸਹਾਰਿਆ। ਪਿਤਾ ਦਿੱਲੀ ਵਿੱਚ ਜਿਨ੍ਹਾਂ ਲਈ ਤੂੰ ਵਾਰਿਆ, ਡਾਢਾ ਹਿੰਦੂਆਂ ਲਈ ਕਸ਼ਟ ਸਹਾਰਿਆ। ਉਹ ਜਿਨ੍ਹਾਂ ਦੀ ਪੁਕਾਰ ਸੁਣ ਦਿੱਤੀ ਕੁਰਬਾਨੀ, ਜਿਨ੍ਹਾਂ ਦੀ ਪੁਕਾਰ ਸੁਣ ਦਿੱਤੀ ਕੁਰਬਾਨੀ, ਅੱਜ ਉਹੀ ਤੇਰਾ ਤਾਜ ਵੇਖ ਰਹਿੰਦੇ ਸੜਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਪੋਥੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਪੋਥੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਓਏ ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ, ਓਏ ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ।
ਪੱਗਾਂ ਵਾਲਿਆਂ ਤੋਂ ਬਿਨਾਂ ਕਿੱਥੇ ਮੈਨੂੰ ਦੱਸ ਤੇਰੀ ਫੌਜ ਨੇ ਪਵਾਈਆਂ ਹੋਣ ਪੂਰੀਆਂ। ਸਿੱਖ ਬਾਰਡਰਾਂ ਤੋਂ ਪਰਾਂ ਨੂੰ ਹਟਾ ਕੇ ਤਾਂ ਵੇਖ, ਫਿਰ ਪਤਾ ਲੱਗੂ ਪੱਗਾਂ ਕਿਉਂ ਜ਼ਰੂਰੀਆਂ। ਬਾਰਡਰਾਂ ਤੋਂ ਪਰਾਂ ਨੂੰ ਹਟਾ ਕੇ ਤਾਂ ਵੇਖ, ਫਿਰ ਪਤਾ ਲੱਗੂ ਪੱਗਾਂ ਕਿਉਂ ਜ਼ਰੂਰੀਆਂ। ਚੀਨ ਕੋਲੋਂ ਪੁੱਛ, ਅਫਗਾਨ ਕੋਲੋਂ ਪੁੱਛ, ਚੀਨ ਕੋਲੋਂ ਪੁੱਛ, ਅਫਗਾਨ ਕੋਲੋਂ ਪੁੱਛ, ਜਿਹੜੇ ਸ਼ਹਿਰਾਂ ਦੀ ਦਹਾੜ ਸੁਣ ਰਹਿੰਦੇ ਡਰਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ।
ਕੁੜਤੀ ਚ ਜਿਗਰ ਤੇ ਵੈਰੀਆਂ ਲਈ ਕਾਲ ਐ, ਹੱਥੀ ਸ਼ਮਸ਼ੀਰ ਸਾਡੇ ਇੱਜ਼ਤਾਂ ਲਈ ਢਾਲ ਐ। ਕੁੜਤੀ ਚ ਜਿਗਰੇ ਤੇ ਵੈਰੀਆਂ ਲਈ ਕਾਲ ਐ, ਹੱਥੀ ਸ਼ਮਸ਼ੀਰ ਸਾਡੇ ਇੱਜ਼ਤਾਂ ਲਈ ਢਾਲ ਐ। ਨੇਚਰ ਬਰੋਡ ਨਹੀਂ ਕਰਿਆ ਫਰੋਡ, ਮਾਰੂ ਕੀ ਹਾਲਾਤ ਜਿੱਤੇ ਬੈਟਲ ਗਰਾਊਂਡ ਐ। ਸ਼ੇਰਾਂ ਜਿਹੀ ਚਾਲ ਕੀ ਕਰਨੀ ਕਰਾਊਡ, ਪੱਗ ਤੇ ਪ੍ਰਾਊਡ ਐ, ਪੱਗ ਤੇ ਪ੍ਰਾਊਡ ਐ, ਪੱਗ ਤੇ ਪ੍ਰਾਊਡ, ਸਾਨੂੰ ਪੱਗ ਤੇ ਪ੍ਰਾਊਡ ਐ, ਪੱਗ ਤੇ ਪ੍ਰਾਊਡ ਐ, ਪੱਗ ਤੇ ਪ੍ਰਾਊਡ ਐ, ਪੱਗ ਤੇ ਪ੍ਰਾਊਡ, ਸਾਨੂੰ ਪੱਗ ਤੇ ਪ੍ਰਾਊਡ ਐ।
ਮੈਂ ਬਹੁਤ ਧੰਨਵਾਦੀ ਹਾਂ ਦਸਤਾਰ ਚੇਤਨਾ ਮਾਰਚ ਕਮੇਟੀ ਦਾ ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ, ਜੋ ਇਹਨਾਂ ਨੇ ਦਸਤਾਰ ਚੇਤਨਾ ਮਾਰਚ ਜਿਹੜਾ ਹਰ ਸਾਲ ਮੋਗਾ ਵਿਖੇ ਇਹ ਕੱਢਦੇ ਆ। ਇਹ ਗਿਆਰ੍ਹਵਾਂ ਦਸਤਾਰ ਚੇਤਨਾ ਮਾਰਚ ਆ, ਜੋ ਵਿਸਾਖੀ ਨੂੰ ਸਮਰਪਿਤ ਹੋ ਕੇ ਇਹ ਕੱਢਿਆ ਜਾ ਰਿਹਾ। ਵਿਸਾਖੀ ਜਦੋਂ ਖਾਲਸਾ ਜੀ ਦਾ ਜਨਮ ਦਿਹਾੜਾ, ਉਹਦੇ ਤੇ ਇਹਨੂੰ ਜਿਹੜਾ ਸਮਰਪਿਤ ਕੀਤਾ ਗਿਆ ਦਸਤਾਰ ਚੇਤਨਾ ਮਾਰਚ ਨੂੰ। ਉਹ ਵੀ ਸਮਾਂ ਸੀ ਜਦੋਂ ਖਾਲਸੇ ਨੂੰ ਚੁਣ ਚੁਣ ਕੇ ਜਿਹੜੇ ਆ ਉਹ ਮੁਗਲ ਲੱਭਦੇ ਸੀ ਤੇ ਲੋਕਾਂ ਨੂੰ ਦਸਤਾਰ ਬੰਨ੍ਹਣ ਲੱਗਿਆਂ ਵੀ ਡਰ ਲੱਗਦਾ ਸੀ। ਅੱਜ ਅਸੀਂ ਫਖਰ ਦੇ ਨਾਲ ਆਪ ਵੀ ਦਸਤਾਰ ਸਜਾਉਂਦੇ ਆ, ਸਾਡੇ ਬੱਚੇ ਵੀ ਦਸਤਾਰ ਸਜਾਉਂਦੇ ਆ ਤੇ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਇਹ ਜਿਹੜਾ ਦਸਤਾਰ ਚੇਤਨਾ ਮਾਰਚ ਆ, ਇਹ ਮੋਗਾ ਵਿਖੇ ਕੱਢਿਆ ਜਾ ਰਿਹਾ। ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦੀ ਹਾਂ ਦਸਤਾਰ ਚੇਤਨਾ ਮਾਰਚ ਕਮੇਟੀ ਦਾ ਵੀ, ਜੋ ਇਹ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ, ਸਿੱਖ ਧਰਮ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਉਪਰਾਲਾ ਕਰਦੇ ਆ। ਤੇ ਮੈਂ ਬਹੁਤ ਬਹੁਤ ਵਧਾਈ ਵੀ ਦਿੰਦਾ ਕਿ ਦਸਤਾਰ ਚੇਤਨਾ ਮਾਰਚ ਜਿਹੜੀ ਕਮੇਟੀ ਆ, ਇਹ ਵਧਾਈ ਦੀ ਪਾਤਰ ਆ, ਜੋ ਇਹ ਲਗਾਤਾਰ ਗਿਆਰਾਂ ਸਾਲ ਹੋ ਗਏ ਇਹਨਾਂ ਨੂੰ ਦਸਤਾਰ ਚੇਤਨਾ ਮਾਰਚ ਕੱਢਦਿਆਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਚੇਤਨਾ ਮਾਰਚ ਕਮੇਟੀ ਦੇ ਮੈਂਬਰ ਸਾਹਿਬਾਨ, ਜਿੰਨੇ ਵੀ ਧਾਰਮਿਕ ਤੇ ਸਮੂਹਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅੱਜ ਗਿਆਰ੍ਹਵਾਂ ਦਸਤਾਰ ਮਾਰਚ ਜਿਹੜਾ ਕਿ ਗੁਰਦੁਆਰਾ ਨਾਮਦੇਵ ਭਵਨ ਤੋਂ ਕੱਢਿਆ ਜਾ ਰਿਹਾ ਹੈ, ਜਿਹੜਾ ਕਿ ਮੋਗੇ ਦੀਆਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਹੁੰਦਾ ਹੋਇਆ, ਵੱਖ-ਵੱਖ ਗਲੀਆਂ ਦੇ ਵਿੱਚ ਹੁੰਦਾ ਹੋਇਆ ਐਵਰਗਰੀਨ ਪਾਰਕ ਦੇ ਵਿੱਚ ਸਮਾਪਤੀ ਹੋਵੇਗੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਹਾਂ। ਉਹ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਖੰਡੇ ਪੌਲ ਦਾ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ, ਗੁਰੂ ਦੇ ਬਾਣੇ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਕਿਉਂਕਿ ਇਹ ਧਾਰਮਿਕ ਤੇ ਸਮੂਹਕ ਜਥਿਆਂ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਅੱਜ ਗਿਆਰ੍ਹਵਾਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਕਿਉਂਕਿ ਇਹ ਮੋਗੇ ਸ਼ਹਿਰ 'ਚ ਇੱਕ ਵੱਖਰੀ ਪਹਿਚਾਣ ਬਣੇਗਾ, ਕਿਉਂਕਿ ਜਿੰਨੇ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੰਘ ਸਾਜੇ ਸੀਗੇ, ਚਾਹੇ ਦਸ ਹਜ਼ਾਰ ਦੇ ਵਿੱਚ ਵੀ ਇੱਕ ਸਿੰਘ ਖੜਾ ਹੋਵੇ ਤੇ ਇੱਕੋ ਹੀ ਭਾਰੀ ਪੈਂਦਾ ਵਾ ਤੇ ਇੱਕੋ ਹੀ ਉਹਦਾ ਵੱਖਰਾ ਰੂਪ ਹੁੰਦਾ ਹੈ, ਜਿਹੜਾ ਕਿ ਅੱਜ ਮੋਗੇ ਸ਼ਹਿਰ ਦੇ ਵਿੱਚ ਜਿਹੜਾ ਕਿ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਅੱਜ ਇੱਕ ਵੱਖਰੀ ਪਹਿਚਾਣ ਬਣਾਏਗਾ ਤੇ ਗੁਰੂ ਨਾਲ ਜੋੜਨ ਦਾ ਇੱਕ ਤਰੀਕਾ ਤੇ ਬਾਣੇ ਨਾਲ ਜੋੜਨ ਦਾ ਤਰੀਕਾ, ਜਿਹੜਾ ਕਿ ਬੱਚਿਆਂ ਨੂੰ ਜਿਹੜੇ ਕਿ ਭਟਕੇ ਹੋਏ ਆ, ਜਿਹੜੇ ਆਪਣੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਉਹਨਾਂ ਨਾਲ ਬੇਨਤੀ ਉਹਨਾਂ ਨੂੰ ਬੇਨਤੀ ਕਰਦੇ ਆ ਦਸਤਾਰ ਚੇਤਨਾ ਮਾਰਚ ਕਮੇਟੀ ਦੇ ਮੈਂਬਰ ਸਾਹਿਬ ਵੱਲੋਂ ਵੱਲੋਂ ਤੇ ਕਿਹੜੇ ਕਿ ਬਾਣੇ ਨਾਲ ਜੁੜੋ, ਬਾਣੀ ਨਾਲ ਜੁੜੋ ਤੇ ਗੁਰੂ ਦੀ ਦਿੱਤੀ ਹੋਈ ਦਸਤਾਰ ਜਿਹੜੀ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਪੌਲ ਦਾ ਅੰਮ੍ਰਿਤ ਛਕਾ ਕੇ ਸਿੰਘ ਸਾਜੇ ਸੀਗੇ, ਇਹ ਅੱਜ ਦਸਤਾਰ ਮਾਰਚ ਕੱਢਣ ਦਾ ਸਾਡਾ ਮੇਨ ਮੁੱਖ ਉਪਰਾਲਾ ਹੀ ਹੈ।